ਹਾਂਜੀ ਸਾਥੀਓ, ਨਮਸਕਾਰ। ਮੈਂ ਤੁਹਾਡਾ ਵੀਰ bagha johal। ਸਾਥੀਓ, ਅੱਜ ਆਪਾਂ ਤੁਹਾਡੇ ਨਾਲ ਗੱਲ ਵਿਚਾਰ ਕਰਾਂਗੇ, ਸਾਂਝੇ ਕਰਾਂਗੇ। ਤੁਸੀਂ ਉਸ ਗੱਲ ਦਾ ਸਹੀ ਸਹੀ ਜਵਾਬ ਦੇਣਾ, ਸੋਚ ਸਮਝ ਕੇ ਜਵਾਬ ਦਿਓ ਮੇਰੇ ਵੀਰ। ਇਹ ਜਿਹੜੀ ਅੱਜ ਆਪਾਂ ਵੀਡੀਓ ਪਾ ਰਹੇ ਹਾਂ, ਇਹ ਨਸ਼ੇ ਦੇ ਆਧਾਰ ਤੇ ਆ ਤੇ ਕੈਮਿਸਟ ਜੋ ਮੈਡੀਕਲ ਦੇ ਆਧਾਰ ਤੇ ਹੈ, ਤੇ ਆਪਣੇ ਸਾਰੇ ਵਿਚਾਰ ਦਿਓ। ਜਿਹੜੇ ਵੀ ਨਸ਼ੇ ਦੀਆਂ ਦਵਾਈਆਂ ਵੇਚਦੇ ਆ, ਉਹ ਹਿਮਾਚਲ ਦੇ ਵਿੱਚ ਬੱਦੀ ਦੇ ਵਿੱਚੋਂ ਦਵਾਈਆਂ ਬਣਵਾਉਂਦੇ ਆ। ਅਖਬਾਰ ਦੇ ਦੱਸਣ ਮੁਤਾਬਿਕ, ਜਿਵੇਂ ਕਿ ਜੋ ਅਖਬਾਰ ਦੇ ਵਿੱਚ ਆਇਆ, ਉਸ ਦੇ ਦੱਸਣ ਮੁਤਾਬਿਕ ਜੋ ਦਵਾਈਆਂ ਬਣਵਾਉਂਦੇ ਆ, ਹਿਮਾਚਲ ਦੇ ਵਿੱਚ ਬੱਦੀ ਦੇ ਵਿੱਚ ਅਨੇਕ ਅਣਗਿਣਤ ਫੈਕਟਰੀਆਂ ਹੈ, ਉਸ ਫੈਕਟਰੀਆਂ ਵਿੱਚੋਂ ਦਵਾਈਆਂ ਬਣਦੀਆਂ ਹੈ ਤੇ ਉਸ ਦਵਾਈਆਂ ਦੇ ਉੱਪਰ ਕੋਈ ਕੰਪਨੀ ਦਾ ਨਾਂ ਨਹੀਂ, ਕੋਈ ਕੁਛ ਨਹੀਂ, ਰੇਟ ਵੀ ਆਪਣੀ ਮਰਜ਼ੀ ਦੇ ਲਵਾਉਂਦੇ ਆ, ਜਿਸ ਦੇ ਵਿੱਚ ਕਿ ਜੋ ਮੇਰੇ ਵੀਰ ਕੈਮਿਸਟ ਸਹੀ ਦਵਾਈਆਂ ਵੇਚਦੇ, ਸਹੀ ਕੰਮ ਕਰਦੇ ਆ, ਉਹਨਾਂ ਤੇ ਬਹੁਤ ਮਾੜਾ ਅਸਰ ਪੈ ਰਿਹਾ, ਉਹਨਾਂ ਦੇ ਕੰਮ ਤੇ ਅਸਰ ਪੈ ਰਿਹਾ। ਜੋ ਕਿ ਨਸ਼ਾ ਵੇਚਣ ਵਾਲੇ ਲੋਕ ਕੈਮਿਸਟ ਹੈ, ਉਹਨਾਂ ਵੱਲ ਤਾਂ ਕੋਈ ਪੁੱਛਦਾ ਨਹੀਂ, ਪਰ ਜੋ ਮੇਰੇ ਵੀਰ ਸਹੀ ਕੰਮ ਕਰਦੇ ਆ ਕੈਮਿਸਟ, ਸਿਰਫ ਜੋ ਡਾਕਟਰ ਦੀ ਬਣੀ ਪਰਚੀ ਦੀ ਦਵਾਈ ਦਿੰਦੇ ਆ, ਉਹਨਾਂ ਨੂੰ ਸਿਹਤ ਵਿਭਾਗ ਪਰੇਸ਼ਾਨ ਕਰਦਾ ਹੈ। ਤੇ ਮੈਂ ਸਰਕਾਰ ਨੂੰ ਇਹ ਅਪੀਲ ਕਰਦਾ ਕਿ ਜੋ ਨਸ਼ੇ ਦੀਆਂ ਦਵਾਈਆਂ ਬਣਾ ਕੇ ਵੇਚਦੇ, ਆਪਣੀ ਮਰਜ਼ੀ ਦੇ ਰੇਟ ਲਵਾਉਂਦੇ ਆ, ਆਪਣੀ ਮਰਜ਼ੀ ਦੇ ਰੇਟ ਛਪਾ ਲੈਂਦੇ ਆ ਉਹਨਾਂ ਦਵਾਈਆਂ ਤੇ, ਨਸ਼ੀਲੀ ਦਵਾਈਆਂ ਤੇ, ਤੇ ਉਸੇ ਰੇਟ ਨਾਲ ਫਿਰ ਦਵਾਈਆਂ ਵੇਚਦੇ ਆ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਨੀ ਚਾਹੀਦੀ ਹੈ। ਪੰਜਾਬ ਸਰਕਾਰ ਨੂੰ ਉੱਧਰ ਧਿਆਨ ਦੇਣਾ ਚਾਹੀਦਾ ਹੈ। ਜੋ ਮੇਰੇ ਵੀਰ ਕੈਮਿਸਟ ਹੈ, ਜੋ ਸਹੀ ਔਰ ਸਾਫ਼ ਸੁਥਰਾ ਕੰਮ ਕਰਦੇ ਹੈ, ਉਹਨਾਂ ਵੱਲ ਧਿਆਨ ਘੱਟ ਦਿਓ ਤੇ ਜੋ ਨਸ਼ਾ ਵੇਚਦੇ ਆ ਕੈਮਿਸਟ ਹੈ, ਉਹਨਾਂ ਵੱਲ ਧਿਆਨ ਦਿਓ, ਜੋ ਕਿ ਆਪਣੀ ਮਰਜ਼ੀ ਦਾ ਰੇਟ ਲਵਾ ਕੇ ਲਿਆਉਂਦੇ ਹੈ। ਜਿਵੇਂ ਕਿ ਅਖਬਾਰ ਦੇ ਦੱਸਣ ਦੇ ਮੁਤਾਬਿਕ ਆਪਣੀ ਮਰਜ਼ੀ ਦਾ ਰੇਟ ਉੱਥੋਂ ਲਵਾ ਕੇ ਲਿਆਉਂਦੇ ਆ ਤੇ ਜਿਹਦਾ ਕੋਈ ਨਾਮ ਨਹੀਂ ਹੁੰਦਾ, ਸਿਰਫ ਰੇਟ ਲਿਖਿਆ ਹੁੰਦਾ। ਤੇ ਮੈਂ ਪੰਜਾਬ ਸਰਕਾਰ ਨੂੰ ਇਹ ਅਪੀਲ ਕਰਦਾ ਕਿ ਜੋ ਇਹ ਵੀ ਇੱਕ ਨਸ਼ਾ ਹੀ ਹੈ, ਜਿਵੇਂ ਚਿੱਟਾ ਹੈ, ਇਹ ਇੱਕ ਨਸ਼ਾ ਹੀ ਹੈ, ਤੇ ਪੰਜਾਬ ਸਰਕਾਰ ਨੂੰ ਇੱਧਰ ਵੀ ਧਿਆਨ ਦੇਣਾ ਚਾਹੀਦਾ। ਜੋ ਮੇਰੇ ਵੀਰ ਸਹੀ ਕੰਮ ਕਰਦੇ ਆ, ਉਹਨਾਂ ਦਾ ਸਾਥ ਦਿਓ। ਨਮਸਕਾਰ ਜੀ। ਮੈਂ ਚਾਹੁੰਦਾ ਆਪਣੇ ਆਪਣੇ ਵਿਚਾਰ ਕਮੈਂਟ ਜ਼ਰੂਰ ਦਿਓ। ਨਮਸਕਾਰ ਜੀ। ਮੈਂ ਤੁਹਾਡਾ ਵੀਰ bagha johal, Bhajpa ਜ਼ਿਲ੍ਹਾ SC Morcha general secretary.